ਨਾ ਮਾੜੀ ਮੋਟੀ ਸ਼ਰਮ ਤਾਂ ਕਰ ਲਿਆ ਕਰੋ, ਆਪਣੇ ਨੂੰ ਤਾਂ ਬਖਸ਼ ਦਿੰਦੇ। ਯਕੀਨ ਤਾਂ ਕੀ, ਜੇ ਕਿਤੇ ਸਾਧ ਦੁਬਾਰੇ ਆ ਜੇ ਨਾ, ਸਾਲੇ ਦੇ ਗਿਣ ਗਿਣ ਬਦਲੇ ਲਾਉ। ਨਾਲੇ ਗੱਲ ਸੁਣ ਲੈ ਲਈ ਤੂੰ ਇੱਕ, ਜੇ ਅੱਜ ਤੋਂ ਬਾਅਦ ਕਿਸੇ ਨੂੰ ਬਿਠਾਇਆ, ਆਪਦੇ ਚਿੱਤ ਨੂੰ ਸੋਚ ਲਈ।
ਹਾਂ ਦਿਓਰਾ, ਸਾਨੂੰ ਮਾਫ ਕਰ ਦੇ। ਅਸੀਂ ਕਿਸੇ ਪਿੱਛੇ ਲੱਗ ਕੇ ਹੁਣ ਇਹੋ ਜਿਹੀ ਗਲਤੀ ਨਹੀਂ ਕਰਦੇ, ਕਦੇ ਤੇਰੇ ਤੇ ਸ਼ੱਕ ਨਹੀਂ ਕਰਾਂਗੇ। ਹੁਣ ਇੱਕ ਵਾਰੀ ਸਾਨੂੰ ਮਾਫ ਕਰ ਦੇ।
ਉਹ ਕਿੱਥੇ ਚੱਲਿਆ ਜਾਂਟੇ? ਨਾਲੇ ਪਾਇਆ ਫੇਰੀ ਪੂਰੀ, ਸਾਰਾ ਖਾਣ ਪੀਣ ਦਾ ਸਮਾਨ ਮੁੱਕਿਆ ਪਿਆ ਹੈਗਾ। ਨਾਲ ਮੈਨੂੰ ਵੀ ਲੈ ਚੱਲਿਆ ਕਰ, ਮੈਂ ਵੀ ਸਿੱਖ ਲੂੰ ਵੀ ਕਿਵੇਂ ਘੰਟੇ ਦਾ ਪੰਜ ਪੰਜ ਹਜ਼ਾਰ ਰੁਪਈਆ ਕਮਾਉਂਦੇ ਨੇ।
ਓਏ ਤੂੰ ਕੀ ਕਰਨਾ ਜਾ ਕੇ, ਤੈਨੂੰ ਇੱਥੇ ਵਧੀਆ ਖਾਣ ਪੀਣ ਨੂੰ ਮਿਲੀ ਜਾਂਦਾ, ਤੂੰ ਖਾਈ ਚੱਲ। ਨਾਲੇ ਕਦੇ ਕਦੇ ਕੰਮ ਪੁੱਠਾ ਵੀ ਹੋ ਜਾਂਦਾ ਹੈ।
ਉਹ ਮੈਨੂੰ ਨਹੀਂ ਪਤਾ, ਮੈਂ ਤਾਂ ਅੱਜ ਲੈ ਕੇ ਚੱਲ।
ਚੱਲ ਠੀਕ ਆ ਫਿਰ, ਪਾ ਲਾ ਫਿਰ ਵਰਦੀ, ਚੱਲਾਂਗੇ ਆਪਾਂ ਹੁਣ। ਜਲਦੀ ਜਲਦੀ ਤਿਆਰ ਹੋ ਜਾ।
ਜਿੱਥੇ ਲੈ ਕੇ ਜਾਣਾ ਲੈ ਜਾ, ਅੱਜ ਤਾਂ ਤੇਥੋਂ ਸਾਰੇ ਗੁਣ ਸਿੱਖਣੇ ਨੇ।
ਅੱਜ ਆਪਾਂ ਕਣਕਵਾਲ ਭੰਗੂਆ ਚੱਲਾਂਗੇ, ਸਾਲ ਭਰ ਹੋ ਗਿਆ ਉੱਥੇ ਜਾਇਆ ਨਹੀਂ ਗਿਆ। ਐਂ ਕਰ, ਤਿਆਰ ਹੋ ਜਾ ਤੂੰ ਹੁਣ।
ਸਿੰਦਰੇ, ਚਾਹ ਬਣਾ ਲਾ, ਮੈਂ ਮੈਸਾਂ ਨਵਾਉਣੀਆਂ ਨੇ।
ਤੁਸੀਂ ਮੈਸਾਂ ਬਾਅਦ ਚ ਨਮਾ ਦਿਓ ਜੀ, ਪਹਿਲਾਂ ਪਾਣੀ ਦਿੱਤਾ ਹੋਇਆ ਪਿਆ, ਨਹਾ ਲਾਂਦੇ, ਚਾਹ ਬਣਾਈ ਦਿੰਨੀ ਆ ਮੈਂ।
ਕੋਈ ਨਾ, ਨਹਾ ਲੈਣਾ ਮੈਂ, ਪਹਿਲਾਂ ਤੂੰ ਚਾਹ ਬਣਾ ਲਾ।
ਓ ਲੱਖ ਨਿਰੰਜਨ, ਪਾਓ ਭਾਈ ਬਾਬੇ ਨੂੰ ਖੈਰ ਆ।
ਉਹ ਪਾਓ ਭਗਤੋ ਖੈਰ, ਬਾਬੇ ਤੁਹਾਡੀ ਨਗਰੀ ਚ ਆਏ ਨੇ।
ਹੋ ਜਾਣਗੇ ਬਾਰੇ ਨਿਆਰੇ, ਦੁਖੜੇ ਹੋ ਜਾਣਗੇ ਕਿਨਾਰੇ।
ਉਹ ਆ ਕਿੱਥੋਂ ਆ ਕੇ ਵਿਹਲੜਾ? ਸਿੰਦਰੇ, ਉਰੇ ਹੀ ਮੜਿਆ।
ਹਾਂਜੀ।
ਉਰੇ ਆ ਮੜਿਆ।
ਆ ਗਈ।
ਉਹ ਕਿਵੇਂ ਕੌੜ ਕੌੜ ਕੇ ਝਾਕੀ ਜਾਂਦੇ ਨੇ ਆਪਣੇ ਕਣੀ।
ਉਹ ਕੋਈ ਨਹੀਂ, ਕਿਸੇ ਬੰਦੇ ਦੀ ਝਾਕਣੀ ਐਦਾਂ ਦੀ ਹੁੰਦੀ ਐ।
ਹਾਂਜੀ, ਕੀ ਕਹਿ ਰਹੇ ਸੀ?
ਆ ਦੇਖੀ ਮੜਿਆ ਬਾਬੇ ਕਨੀ। ਸਿੰਦਰਿਆ, ਬਾਬੇ ਨੂੰ ਪਛਾਣਿਆ?
ਨਾ, ਮੇਰੇ ਤਾਂ ਕੋਈ ਧਿਆਨ ਚ ਨਹੀਂ।
ਇਹ ਉਹੀ ਬਾਬਾ ਨਹੀਂ ਹੈਗਾ ਜਿਹੜਾ ਪਾਰਾ ਤੋਂ ਪੰਜ ਹਜ਼ਾਰ ਲੁੱਟ ਕੇ ਲੈ ਗਿਆ ਸੀਗਾ, ਜਿਹੜਾ ਕਹਿੰਦਾ ਸੀ ਤੁਹਾਡੇ ਘਰ ਦਾ ਇਲਾਜ ਕਰੂੰਗਾ?
ਹਾਂ, ਮੈਨੂੰ ਤਾਂ ਉਹੀ ਲੱਗਦਾ ਟੁੱਟ ਪੈਣਾ।
ਆ ਤਾਂ ਪਹਿਲਾਂ ਦੇਖੀਏ।
ਚਲੋ।
ਉਹ ਕਿਵੇਂ ਆਪਣੇ ਜੇ ਕਣੀ ਆਈ ਜਾਂਦੇ, ਮੈਨੂੰ ਲੱਗਦਾ ਆਪਣਾ ਥੌਲਾ ਕਰਨਗੇ।
ਉਹ ਕੋਈ ਨਾ ਭਗਤਾ, ਡਰਿਆ ਨਹੀਂ ਕਰਦੇ।
ਪੈਰੀ ਪੈਣੀ ਆ ਬਾਬਾ ਜੀ।
ਜੈ ਹੋਵੇ ਬਾਬੇ ਦੀ।
ਜਿਉਂਦੀ ਰਹਿ ਬੱਚੀ, ਜਿਉਂਦੀ ਰਹਿ।
ਆਜੋ ਬਾਬਾ ਜੀ, ਅੰਦਰ ਆਜੋ, ਸੇਵਾ ਕਰਦੇ ਹਾਂ ਜੀ।
ਕੋਈ ਨਾ ਜੀ।
ਕੋਈ ਆ ਕਿਵੇਂ ਗੇਟ ਚ ਲਾਈ ਜਾਂਦੀ ਹੈ।
ਉਹ ਭਗਤਾ, ਡਰਿਆ ਨਹੀਂ ਕਰਦੇ।
ਬਾਬਾ ਜੀ, ਧੁੱਪ ਚ ਕਿਉਂ ਖੜੇ ਹੋ? ਆ ਜਾਓ ਅੰਦਰ, ਆ ਜਾਓ।
ਚਲੋ ਜੀ ਭਗਤਾ।
ਆ ਜਾਓ ਬਾਬਾ ਜੀ, ਆ ਜਾਓ।
ਆਜੋ ਬਾਬਾ ਜੀ, ਆਜੋ, ਅੱਗੇ ਲੰਘਿਆ।
ਆ ਜਾਓ ਮਹਾਂਪੁਰਸ਼ੋ, ਆ ਜਾਓ, ਆ ਜਾਓ, ਬਹਿ ਜਾਓ ਜੀ।
ਬਾਬਾ ਜੀ, ਨੀਚੇ ਕਿਉਂ ਬੈਠੋ? ਇੱਥੇ ਬੈਠੋ ਉੱਪਰ।
ਕੁਰਸੀ ਲਾਓ।
ਲੈ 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 ਬਾਬਾ ਜੀ।
ਹਾਂ ਬਾਬਾ ਜੀ, ਦੱਸੋ ਕੀ ਸੇਵਾ ਕਰੀਏ ਤੁਹਾਡੀ?
ਭਗਤੋ ਕੋਈ ਕਰੋ ਪੁੰਨ ਦਾਨ, ਸੰਤ ਤੁਹਾਡੀ ਨਗਰੀ ਚ ਆਏ ਨੇ।
ਨਗਰੀ 'ਚ ਕਿਹੜਾ ਪਹਿਲੀ ਵਾਰ ਆਏ ਨੇਗੇ, ਪਿਛਲੇ ਸਾਲ ਵੀ ਆਏ ਸੀਗੇ, ਪੰਜ ਹਜ਼ਾਰ ਦਾ ਥੁੱਕ ਲਾ ਕੇ ਚਲੇ ਗਏ।
ਉਹ ਜੰਟੇ ਕੀ ਕਹੀ ਜਾਂਦੀ ਹੈਗੀ?
ਉਹ ਮੈਨੂੰ ਲੱਗਦਾ ਇਹਨਾਂ ਨੂੰ ਪਿਛਲੇ ਸਾਲ ਵਾਲੀ ਗੱਲ ਯਾਦ ਆ ਗਈ। ਉਹ ਨਾ ਨਾ ਬੱਚਾ, ਅਸੀਂ ਉਹ ਠੱਗ ਬਾਬਿਆਂ ਚ ਨਹੀਂ ਹੈਗੇ, ਅਸੀਂ ਕਹਿਣੀ ਤੇ ਕਰਨੀ ਦੇ ਪੂਰੇ ਆ।
ਅੱਛਾ ਜੀ, ਐਂ ਕਰ ਸਿੰਦਰੇ ਕਰਾ ਡਾਂਗ ਲਿਆ।
ਉਹ ਨਾ ਨਾ ਬੱਚਾ, ਡਾਂਗ ਦਾ ਕੀ ਕਰਨਾ, ਅਸੀਂ ਤਾਂ ਤੁਹਾਡਾ ਭਲਾ ਕਰਨਾ ਆ।
ਬਾਬਾ ਜੀ, ਡਰਦੇ ਕਿਉਂ? ਅਸੀਂ ਵੀ ਤੁਹਾਡੀ ਸੇਵਾ ਕਰਨੀ ਆ।
ਸੇਵਾ ਤਾਂ ਹੀ ਵੀ ਹੋ ਜੂ ਪਈ, ਡਾਂਗ ਦਾ ਕੀ ਕੰਮ ਹੈਗਾ?
ਡਾਂਗ ਤਾਂ ਬਾਬਾ ਜੀ ਤਾਂ ਲਿਆਉਣੀ ਆ, ਤੁਹਾਡੀ ਸੇਵਾ 'ਚ ਕਮੀ ਪੈਸੀ ਨਾ ਰਹਿ ਜੇ।
ਓ ਛੱਡ ਦੋ, ਓ ਛੱਡ ਦੋ।
ਵਾ ਮਾੜਾ ਮੋਟਾ ਦਾ ਚੜਦੇ ਚੜਦਾ ਐਦਾ ਕਰੋਨਾ ਨੇ ਪਹਿਲੀ ਮਾਂਜੇ ਪਿਆ ਆਏ।
ਨਾ ਪਹਿਲਾਂ ਨਹੀਂ ਦਿਖਦਾ, ਮਾਂਜੇ ਪਿਆਂਗੇ। ਸੌ ਸੌ ਰੁਪਿਆ ਕਰਕੇ ਮਸਾ ਪੰਜ ਹਜ਼ਾਰ ਤੋਂ ਜੋੜਿਆ ਤੀ ਮੈਂ, ਜਿਹੜਾ ਮਿੰਟਾਂ ਤੇ ਲੈ ਗਿਆ, ਟੁੱਟ ਪੈਣਾ, ਮਰ ਜਾਣਾ।
ਬੀਬਾ, ਮੈਂ ਤਾਂ ਕੰਮ 'ਚ ਨਵਾਂ ਸੀ, ਮੈਂ ਤਾਂ ਕੰਮ ਸਿੱਖਣਾ ਆਇਆ ਸੀ, ਮੈਨੂੰ ਤਾਂ ਛੱਡ ਦੇ।
ਓਏ ਉਹੀ ਤਾਂ ਤੁਹਾਨੂੰ ਸਿਖਾਉਣਾਗਾ ਵੀ ਫਰੀ ਦੀਆਂ ਕਿਵੇਂ ਖਾਈਦੀਆਂ ਨੇ। ਅਗਲਾ ਪਤਾ ਕਿਵੇਂ ਕਮਾਉਂਦਾ, ਜਿਹੜਾ ਤੁਸੀਂ ਪੰਜ ਪੰਜ ਹਜ਼ਾਰ ਮਿੰਟਾਂ 'ਚ ਲੁੱਟ ਕੇ ਲੈ ਜਾਂਦੇ ਹੋ।
ਉਹ ਜਾਂਟਿਆ, ਮੈਨੂੰ ਨਹੀਂ ਪਤਾ ਸੀ ਤੂੰ ਘਪਲਾ ਕਰੀ ਬੈਠਾ, ਮੈਨੂੰ ਵੀ ਮਰਵਾਤਾ।
ਸਾਲਿਆ ਤੂੰ ਹੀ ਤਾਂ ਕਹਿੰਦਾ ਸੀ ਮੈਂ ਕੰਮ ਸਿੱਖਣਾ, ਸਾਲਾ ਮਾੜੀ ਸ਼ਕਲ ਅੱਜ ਹੀ ਆਇਆ ਸੀ, ਅੱਜ ਹੀ ਕਰਾ ਕਰਾ ਕੇ ਰੱਖ।
ਉਹ ਛੱਡ ਦਾਂਗੇ, ਉਹ ਵੀ ਇੱਕ ਸ਼ਰਤ ਤੇ।
ਕਿਹੜੀ ਸ਼ਰਤ ਭਗਤਾ?
ਪਹਿਲਾਂ ਸਾਡਾ ਪੰਜ ਹਜ਼ਾਰ ਵਾਪਸ ਕਰੋ, ਉਹ ਵੀ ਵਿਆਜ ਸਮੇਤ।
ਪੰਜ ਹਜ਼ਾਰ?
ਜਾਂਟੇ, ਪੰਜ ਹਜ਼ਾਰ ਤਾਂ ਡਿਕਰੀ ਨਹੀਂ ਜੁੜਨੀ, ਕਿੱਥੇ ਫਸਾਤਾ। ਸਰਦਾਰ ਜੀ, ਹੁਣ ਤਾਂ ਪੰਜੀ ਨਹੀਂ ਹੈਗੀ, ਸਾਨੂੰ ਮਾਫ ਕਰ ਦਿਓ, ਗਲਤੀ ਹੋ ਗਈ, ਪੈਰੀ ਹੱਥ ਲਾਉਣਾ ਤੁਹਾਡੇ।
ਬਸ ਬਸ।
ਬਣਿਆ ਪੈਰੀ ਹੱਥਾਂ ਦਾ।
ਕੋਈ ਨਾ ਸਰਦਾਰ ਜੀ, ਦੇ ਦਾਂਗੇ ਤੁਹਾਨੂੰ ਮੰਗ ਤੰਗ ਕੇ, ਥੋੜਾ ਟਾਈਮ ਦਿਓ ਸਾਨੂੰ।
ਉਹ ਗੱਲ ਸੁਣੋ, ਪੈਸੇ ਤਾਂ ਤੁਹਾਨੂੰ ਹੁਣੀ ਦੇਣੇ ਪੈਣਗੇ, ਉਧਾਰ ਤਾਂ ਇੱਕ ਮਿੰਟ ਦੀ ਨਹੀਂ ਹੈਗੀ। ਤੁਸੀਂ ਤਾਂ ਸਾਨੂੰ ਮਸਾਂ ਫਸੇ ਹੋ।
ਭਾਈ ਬੀਬਾ, ਸਾਨੂੰ ਥੋੜਾ ਜਿਹਾ ਟਾਈਮ ਦੇ ਦਿਓ, ਕੋਈ ਨਹੀਂ ਕਰ ਦਾਂਗੇ ਹੱਲ ਤੁਹਾਡਾ।
ਵੇ ਕਿਹੜਾ ਟਾਈਮ ਆ? ਟਾਈਮ ਮੰਗਦੇ ਨੇ ਸਾਥੋਂ, ਤੁਹਾਡਾ ਕੀ ਪਤਾ ਕਦੋਂ ਤਿੱਤਰ ਹੋ ਜਾ ਕਿਧਰੇ।
ਉਹ ਕਿੱਥੋਂ ਦੇ ਦਈਏ ਭੈਣੇ, ਲੋਕਡਾਊਨ ਕਰਕੇ ਤਾਂ ਪਹਿਲੀ ਮੰਦਾ ਹਾਲ ਹੋ ਰਿਹਾ, ਤਾਂ ਹੀ ਤਾਂ ਅਸੀਂ ਸਾਧ ਦੇ ਰੂਪ 'ਚ ਬਣ ਕੇ ਆਏ ਸੀ ਤੁਹਾਡੇ ਲਵੇ।
ਬੀਬਾ, ਮੈਂ ਤਾਂ ਕੰਮ 'ਚ ਨਵਾਂ ਸੀ, ਮੈਂ ਤਾਂ ਕੰਮ ਸਿੱਖਣਾ ਆਇਆ ਸੀ, ਮੈਨੂੰ ਤਾਂ ਛੱਡ ਦੇ।
ਪਹਿਲਾਂ ਲੋਕਡਾਊਨ ਕਰਕੇ ਸਾਡੇ ਭਈਏ ਭੱਜ ਗਏ, ਨਾ ਖੇਤ 'ਚ ਕੋਈ ਕੰਮ ਕਰਨ ਵਾਲਾ ਹੈਗਾ, ਨਾ ਉਰੇ ਕੰਮ ਕਰਨ ਵਾਲਾ। ਇੱਕ ਕੰਮ ਆ ਤੁਹਾਡੇ ਕੋਲੇ ਜੇ ਬਚਣਾਗਾ। ਤੂੰ ਤਾਂ ਕਰੀ ਘਰ ਦਾ ਕੰਮ, ਇਹ ਕਰੂਗਾ ਖੇਤ ਦਾ ਕੰਮ। ਦੱਸੋ ਹੁਣ ਪੰਜ ਹਜ਼ਾਰ ਦੇਣਾ ਕਿ ਕੰਮ ਕਰਨਾ ਹੁਣ?
ਭੈਣ ਜੀ, ਅਸੀਂ ਕਿੱਥੇ ਆ ਕੰਮ ਵਾਲੇ? ਮੇਰੇ ਤਾਂ ਪਹਿਲੀ ਬੱਖੀ ਦਾ ਆਪਰੇਸ਼ਨ ਹੋਇਆ, ਮੈਂ ਤਾਂ ਪੈਸੇ ਪੂਰੇ ਕਰਨ ਆਇਆ ਉਹੀ ਬਾਬੇ ਨਾਲ।
ਪੈਸੇ ਪੂਰੇ ਕਰ, ਘੋੜੇ ਵਾਂਗੂ ਭੱਜਿਆ ਫਿਰਦਾ, ਬਣਿਆ ਪੱਖੀ ਦੇ ਆਪਰੇਸ਼ਨ ਦਾ ਬਹਾਨੇ ਭਾਲਦੇ ਨੇ। ਹੁਣ ਸਿੱਧਾ ਹੋ ਕੇ ਨਾ ਘਰ ਦਾ ਕੰਮ ਕਰ ਲੈ, ਨੀ ਉਰੇ ਪੈਸੇ ਧਰ ਦੇ।
ਉਹ ਮੱਗਰਾ, ਇਹ ਤਾਂ ਨਹੀਂ ਮੰਨਦੀ ਜਨਾਨੀ ਜੀ, ਮੈਨੂੰ ਲੱਗਦਾ ਇਹਨੇ ਖਰਖਰਾ ਕਰੀ ਨਹੀਂ ਇਹਦੀ ਲੱਗਦਾ।
ਭੈਣ ਜੀ, ਪੈਸੇ ਤਾਂ ਹੈ ਨਹੀਂ ਸਾਡੇ ਕੋਲੇ, ਸਾਨੂੰ ਛੱਡ ਦੋ, ਕਿਵੇਂ ਮਰਜ਼ੀ ਕਰ ਲਓ।
ਉਹ ਮੱਗਰਾ, ਕਿਵੇਂ ਕਰੀਏ ਹੁਣ?
ਮੈਂ ਕੀ ਦੱਸਾਂ ਸਾਲਿਆ, ਤਾਂ ਤਾਂ ਮੈਨੂੰ ਮਰਵਾਤਾ। ਮੈਂ ਤਾਂ ਕਦੇ ਉਹੀ ਨਹੀਂ ਕੰਮ ਕੁੰਮ ਕਰਿਆ ਨਾ ਮੱਝਾਂ ਮੁੱਝਾਂ ਦਾ।
ਉਹ ਰੱਖ ਫਿਰ ਮੱਗਰਾ ਸਾਈਡ ਤੇ ਸਮਾਨ, ਆ ਕਰੀਏ ਕੰਮ ਕੁਮ। ਹਾਂਜੀ, ਦੱਸੋ ਕੀ ਕੰਮ ਕਰਨਾ ਹੈ?
ਗੋਹਾ ਪੈ ਡੇਗਣ ਵਾਲਾ, ਚਲੋ ਦੋਨੋਂ ਗੋਹਾ ਡੇਗੋ। ਖੜੇ ਹੋ, ਖੜੇ
ਚਲੋ
ਖੜੇ ਹੋ ਲੋ ਖੜੇ, ਕਿਧਰੇ ਥੋੜੇ ਗਿੱਟੇ ਗੁੱਟੇ ਹੈਗੇ। ਕੰਮ ਦੇ ਟਾਈਮ ਨੂੰ ਥੋੜੀ ਜ਼ਬਾਨ ਹੁੰਦੀ ਹੈਗੀ। ਤੁਰਪਾ ਤੁਰਪਾ ਇੱਕ ਤਾਂ ਸਲਾ ਉਧਰ ਉੱਥੇ ਚੱਕ ਤਾਂ
ਕਣਾ ਪਊਗਾ।
ਮਾਰ ਕੇ ਡੇਗ ਲੈ, ਮਾਰ ਕੇ ਉਧਰੋਂ ਚੱਕ ਮਾਰ ਕੇ ਮੁੰਡੇ ਨੂੰ ਉਧਰ ਰਹਿੰਦਾ ਗਾ, ਉਹ ਉਹ ਚੱਕ ਉਧਰ। ਬਾਪ ਦਾ ਰਾਜ ਆ ਤੇਰੇ ਦਾ ਹੈ। ਚੱਕ ਨੂੰ ਸਮਾ ਕੇ
ਚੱਕਦਾ ਜੀ। ਮਾਂਜਾ ਕਿੱਥੇ ਜੀ?
ਮਾਰ ਕੇ ਲਾ ਦੀ, ਪੋਚਾ ਵੀ ਲਾਉਣ ਵਾਲਾ ਪਿਆ ਗਾ ਜੇ।
ਕੋਈ ਨਹੀਂ।
ਕੀ ਹੋ ਗਿਆ ਹੁਣ?
ਤੂੰ ਵੀ ਦੁਖਦੀ ਹੈ ਜੀ।
ਤੂੰ ਹੀ ਪੰਜ ਹਜ਼ਾਰ ਲੈਂਦੇ ਟਾਈਮ ਤੂੰ ਹੀ ਦੁਖੀ ਹੈਗੀ, ਪੋਚਾ ਲਾ ਲਾ ਬੰਦਾ ਬਣ ਕੇ।
ਲਾਉਣਾ ਜੀ, ਲਾਉਣਾ।
ਲਾਉਣਾ ਜੀ ਲਾਉਣਾ।
ਮੈਂ ਤਾਂ ਤੁਹਾਡੇ ਵੀ ਲਾ ਦੂੰ ਜੀ ਪੋਚਾ।
ਕਰ ਜਾ ਕਰ ਜਾ, ਕੀ ਕਰ ਰਿਹਾਗਾ?
ਕੱਪੜੇ ਧੋਣਾ ਜੀ।
ਨਾ, ਇਹ ਤਾਂ ਦਸ ਦਿਨ ਹੋ ਗਏ ਖਰਾਬ ਹੋਏ ਨੂੰ, ਤਾਂ ਹੱਥ ਨਾਲ ਧੋ ਕੱਪੜੇ।
ਇਹ ਕਰਾਊ ਬੱਖੀ ਦਾ ਆਪਰੇਸ਼ਨ ਦੁਬਾਰੇ, ਬਾਲੀ ਚੱਲੀ ਮੈਨੂੰ ਦੱਬਣੀ।
ਆ ਇੱਧਰ ਸੁਣ, ਆ ਮੇਰੇ ਬਾਪੂ ਦਾ ਕਸਹਿਰਾ ਗਾ, ਇਹ ਤੋਂ ਸਮਾਰ ਕੇ ਮੈਲ ਜੀ ਧਾਰ ਦੀ ਚੰਗਾ।
ਇਹ ਤਾਂ ਆਪੀ ਧੋ ਲੈਂਦਾ, ਮੁਸਕ ਮਾਰਦੀ ਹੈ ਤੂੰ।
ਠੀਕ ਹੈਗਾ?
ਧੋ ਲਾਂਗੇ ਜੀ, ਹੁਣ ਬਾਹਰ ਡਿਊਟੀ ਚੱਲਦੀ ਹੈ। ਉਹ ਭਾਈ, ਰੋਟੀ ਰੂਟੀ ਦਾ ਖਵਾ ਦੋ, ਭੁੱਖ ਲੱਗੀ ਪਈ ਹੈਗੀ।
ਪੰਜ ਰੋਟੀਆਂ ਸਵੇਰੇ ਚਰਕੇ ਤਾਂ ਹਟਿਆਂਗਾ। ਹਾਂ, ਹੁਣ ਤਾਂ ਸ਼ਾਮ ਨੂੰ ਬਣੂਗੀ। ਮੈਂ ਤਾਂ ਸਿਰ ਦੁਖ ਰਿਹਾ ਗਾ, ਨੀਂਦ ਆ ਰਹੀ ਹੈਗੀ, ਸੌਣੀ ਆ ਮੈਂ ਤਾਂ।
ਸਾਨੂੰ ਵੀ ਭੁੱਖ ਲੱਗਦੀ ਆ। ਕੋਈ ਨਹੀਂ, ਸੁੱਤੀ ਪਈ ਦਾ ਤੇਰਾ ਮੈਂ ਹੀ ਕਰੂੰ ਕੰਮ।
ਸਮਾਰ ਕੇ ਕੱਢ ਲੈ ਕੂੜਾ, ਇੱਧਰ ਕੂੜਾ ਪਿਆ ਗਾ ਉਹਦੇ ਪਿੱਛੇ ਗੇਟਾਂ ਦੇ। ਘੰਟਾ ਹੋ ਗਿਆ ਫੂਕਾ ਮਾਰਦੇ ਨੂੰ, ਚੱਜ ਤਰ੍ਹਾਂ ਅੱਗ ਮਚਾ ਲੈ, ਨਾਲੇ ਪਾਣੀ ਸਮਾਰ ਕੇ ਤੱਤਾ ਕਰਦੀ, ਸਰਦਾਰ ਨੇ ਆ ਕੇ ਨਹਾਉਣਾ ਹੈ।
ਦੋ ਗਿੱਠ ਦੀ ਜਨਾਨੀ ਆ, ਜਵਾਨ ਦੇਖ ਕੇ ਮੈਂ ਚੱਲਦਾ ਯਾਰ, ਫੂਕਣੀ ਮਾਰ ਕੇ ਸਿਰ ਪਾੜ ਦਿਆਂ।
ਕੀ ਕਹਿਣਾਗਾ?
ਮੈਂ ਕਹਿੰਦਾ ਜੀ ਪਾਣੀ ਕਿਹੜਾ ਹੈ, ਤੱਤਾ ਕਰ ਲੂ, ਮਗਰੋਂ ਮੈਂ ਵੀ ਨਾਲ ਜੇ ਬਚ ਗਿਆ।
ਉਹ ਤੈਨੂੰ ਨਹਾਉਣ ਨੂੰ ਕੀ ਹੋਇਆਗਾ?
ਸਾਡਾ ਵੀ ਜੀ ਕਰਦਾ ਹੈ।
ਜੀ ਕਰਦਾ ਸਾਡਾ ਵੀ, ਚੱਜ ਤਰ੍ਹਾਂ ਅੱਗ ਮਚਾ ਲੈ, ਭਾਂਡੇ ਵੀ ਪੈਣੇ ਮਾਂਜਣ ਵਾਲੇ ਨਾਲੇ।
ਜਾਂਟਿਆ ਭੈਣ ਚੋਦਾ ਤੈਂ ਮਰਵਾਤੇ ਓਏ, ਕਿਤਾ ਗੋਡਾ ਦੁਖੀ ਜਾਂਦਾ ਉਰੇ, ਡਾਂਗ ਲੱਗੀ।
ਉਹ ਮੱਗਰਾ ਤੂੰ ਹੀ ਬਹੁਤ ਦੁਖੀ ਜਾਂਦੀ ਆ ਯਾਰ।
ਉਹ ਤੂੰ ਤੂੰ ਹੀ ਨੂੰ ਰੋਣਾ, ਮੈਨੂੰ ਲੱਗਦਾ ਮੇਰੀ ਦੂਜੀ ਬੱਖੀ ਨਾ ਖੁੱਲ ਜਾਓ। ਮਾਫੀ ਮੂਫੀ ਮੰਗ ਲੈ ਬਈ, ਘਰੇ ਵੀ ਭਾਲਦੇ ਫਿਰਦੇ ਹੋਣੇ, ਹੱਥ ਜੋੜਦਾ ਅੰਦਰੇ ਮੂਰੇ।
ਚੱਲ ਆ ਯਾਰ, ਮੰਗੇ ਮਾਫੀ।
ਹੁਣ ਤਾਂ ਸਰੀਰ ਵੀ ਜਵਾਬ ਦੇ ਗਿਆ, ਇੰਨਾ ਕੰਮ ਤਾਂ ਤਾਂ ਕੰਮ ਹੁੰਦਾ।
ਸਰਦਾਰ ਜੀ, ਉਹ ਸਰਦਾਰ ਜੀ,
ਸਰਦਾਰ ਜੀ,
ਉਹ ਕੀ ਹੋਇਆ?
ਹੁਣ ਤਾਂ ਹੀ ਸਾਨੂੰ ਮਾਫ ਕਰ ਦੋ।
ਹੁਣ ਤਾਂ ਸਾਨੂੰ ਘਰੇ ਵੀ ਡੀਕਦੇ ਹੋਣੇ, ਛੱਡ ਦੋ
ਹਜੇ ਨਹੀਂ ਜਾਣਦੇ, ਹਜੇ ਤਾਂ ਕਣਕ ਵੱਢਣ ਵਾਲੀ ਪਈ ਆ।
ਕੀ ਖੋਰੂ ਪਾ ਰੱਖਿਆਗਾ? ਕੀ ਹੋ ਗਿਆ?
ਜਾਣ ਨੂੰ ਕਹਿੰਦੇ ਨੇ ਇਹ।
ਨਾ ਨਾ, ਹਜੇ ਨਹੀਂ ਭੇਜਦੇ ਗੇ ਤਾਂ ਸਾਡੇ ਭਈਏ ਨਹੀਂ ਆਏ ਹੈਗੇ ਮੁੜ ਕੇ।
ਹੋਰ ਉਹ ਤੂੜੀ ਤਾੜੀ ਸਾਂਭਦੀ ਫਿਰ ਵਗ ਜਾਓ।
ਸਾਨੂੰ, ਛੱਡ ਦੋ, ਘਰੇ ਡੀਕਦੇ ਹੋਣਗੇ ਸਾਨੂੰ, ਹੁਣ ਘਰੇ ਭਾਲਦੇ ਫਿਰਦੇ ਹੋਣੇ, ਛੱਡ ਦੋ ਜੀ, ਬਹੁਤ ਦਿਨ ਹੋ ਗਏ,
ਅੱਜ ਤਾਂ ਮੇਰਾ ਸਾਰਾ ਹੀ ਕੰਮ ਪਿਆ, ਮੇਰੇ ਨਾਲ ਸਾਰਾ ਕੰਮ ਕਰਾਈ ਘਰ ਦਾ, ਫੇਰ ਜਾਣ ਦਊਂਗੀ ਮੈਂ।
ਹੁਣ ਤਾਂ ਹੀ ਤੁਹਾਡਾ ਪੰਜ ਹਜ਼ਾਰ ਦਾ ਲਾਹਾ ਵੀ ਦੇਤਾ ਜੀ।
ਪੰਜ ਹਜ਼ਾਰ ਐਵੇਂ ਕਹਿਣ ਨਾਲ ਹੀ ਉੱਤਰ ਗਿਆ।
ਛੱਡ ਦੋ ਜੀ, ਹੁਣ ਤਾਂ ਬਹੁਤ ਲਾਹਾ ਲੈ ਲਿਆ ਜੀ, ਛੱਡ ਦੋ ਹੁਣ ਤਾਂ ਸਾਨੂੰ ਵਗ ਜਾ।
ਹੋਰ ਜੀ, ਹੁਣ ਤਾਂ ਜੀ ਛੱਡ ਦੋ।
ਹੁਣ ਤਾਂ ਸਰੀਰ ਵੀ ਜਵਾਬ ਦੇ ਗਿਆ ਜੀ, ਕੰਮ ਨਹੀਂ ਹੁੰਦਾ ਹੈਗਾ, ਹੁਣ ਤਾਂ ਛੱਡ ਦੋ, ਮਾਫੀ ਮੰਗਦੇ ਜੀ, ਇਸ ਤਾਂ ਅੱਗੇ ਦੁਨੀਆ ਕੰਮ ਕਰਦੇ, ਸਾਨੂੰ ਛੱਡ ਦੋ ਜੀ।
ਹੋਰ ਜੀ, ਛੱਡ ਦੋ ਜੀ।
ਕਾਹਨੂੰ ਹੋਰ ਲਾਓ ਪੰਦਰਾਂ ਦਿਨ, ਹਜੇ ਕੀ ਹੋਇਆਗਾ?
ਹੁਣ ਤਾਂ ਬੇਵੱਸ ਹੋ ਰਹੀ ਹੈ ਜੀ, ਹੁਣ ਤਾਂ ਜਵਾਬ ਸਰੀਰ ਦੇਈ ਜਾਂਦਾ ਗਾ।
ਸਾਡੇ ਤਾਂ ਦਵਾਂਗੇ, ਸਾਡੇ ਨਾਲ ਵਾਅਦਾ ਕਰੋ ਇੱਕ ਕਿ ਅੱਗੇ ਤੋਂ ਇਹੋ ਜਿਹੀ ਕੋਈ ਗਲਤੀ ਨਹੀਂ ਕਰੋਗੇ।
ਹਾਂਜੀ ਭੈਣ ਜੀ, ਸਾਨੂੰ ਵੀ ਹੁਣ ਪਤਾ ਲੱਗਿਆ ਕਮਾਈ ਕਿਸ ਨੂੰ ਕਹਿੰਦੇ ਨੇ। ਅਸੀਂ ਵੀ ਤੁਹਾਡੇ ਵਾਂਗੂ ਮਿਹਨਤ ਕਰਕੇ ਖਾਵਾਂਗੇ, ਮੰਗ ਕੇ ਨਹੀਂ ਖਾਂਦੇ। ਤੁਸੀਂ ਸਾਡੀ ਅੱਖਾਂ ਖੋਲ੍ਹਤੀਆਂ ਭੈਣ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਹਾਂ ਭੈਣ ਜੀ, ਹੁਣ ਪਤਾ ਲੱਗ ਗਿਆ ਜੀ ਮਿਹਨਤ ਕੀ ਚੀਜ਼ ਹੁੰਦੀ ਹੈਗੀ। ਸਾਡੇ ਵਰਗੇ ਵਿਹਲੜ ਤੁਹਾਡੇ ਵਰਗੇ ਲੋਕਾਂ ਦੀ ਕਮਾਈ ਲੁੱਟ ਕੇ ਲੈ ਜਾਂਦੇ ਨੇਗੇ।
ਉਹ ਗੱਲ ਸੁਣੋ, ਤੁਹਾਨੂੰ ਇਹੀ ਸਿਖਾਉਣਾ ਸੀ ਅਸੀਂ ਵੀ ਤੁਹਾਨੂੰ ਵੀ ਪਤਾ ਲੱਗੇ ਹੱਕ ਸੱਚ ਦੀ ਕਮਾਈ ਕਿਵੇਂ ਕਰੀਦੀ ਆ।
ਹਾਂਜੀ ਸਰਦਾਰ ਜੀ, ਅਸੀਂ ਵਾਅਦਾ ਕਰਦੇ ਹਾਂ, ਅਸੀਂ ਕਦੇ ਮੰਗ ਕੇ ਨਹੀਂ ਖਾਂਦੇਗੇ।
ਹੁਣ ਤਾਂ ਮਿਹਨਤ ਕਰਕੇ ਖਾਵਾਂ, ਹੁਣ ਕਿਹੜਾ ਸਾਨੂੰ ਜਾਣ ਦੋ ਜੀ।
ਚੱਲ ਐਂ ਕਰੋ, ਦਫਾ ਹੋ ਜਾਓ ਹੁਣ।
ਠੀਕ ਹੈ ਜੀ।
ਆ ਜਾਂਟਿਆ ਭੱਜ ਲਾ, ਦੁਬਾਰੇ ਮਾਰੋ ਤੂੰ
ਉਹ ਗੜਬੀ ਦਾ ਲਿਆ ਲੈ।
ਭੱਜ ਲਾ ਜਾਂਟਿਆ, ਕਿਤੇ ਸਾਲੇ ਫੇਰ ਨਾ।
ਆ ਹੁਣ ਕੀ ਲੈਣ ਆ ਗਿਆ? ਹੁਣ ਵੀ ਸੇਵਾ ਦੀ ਕੋਈ ਕਸਰ ਹੈ?
ਨਾ, ਸੇਵਾ ਤਾਂ ਬਹੁਤ ਆ ਜੀ, ਗੜਬੀ ਮੋੜ ਦੋ, ਅਸੀਂ ਵੀ ਗਾਹਾਂ ਤੋਂ ਮੰਗੀ ਤੇਰੀ ਗੜਬੀ ਦੇਖ ਜੀ।
ਮੰਗਣ ਦੀ ਵੇਲਾ ਤਾਂ ਹਜ਼ਾਰ ਤੇ ਗਈ ਨਹੀਂ ਤੇਰੀ।
ਹੌਲੀ ਹੌਲੀ ਛੁੱਟੂਗੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਪਲੀਜ਼ ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਸਾਡੀ ਆਉਣ ਵਾਲੀ ਹਰ ਵੀਡੀਓ ਨੂੰ ਇਦਾਂ ਹੀ ਪਿਆਰ ਦਿੰਦੇ ਰਹੋ।
ਤੇ ਜਿਨ੍ਹਾਂ ਨੇ ਇਸ ਵੀਡੀਓ ਦਾ ਪਹਿਲਾ ਭਾਗ ਨਹੀਂ ਦੇਖਿਆ, ਉਹ ਜ਼ਰੂਰ ਦੇਖ ਲੈਣ ਤੇ ਜਿਹੜੇ ਸਾਡੇ ਚੈਨਲ ਤੇ ਨਵੇਂ ਆਏ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਜੀ, ਤਾਂ ਜੋ ਹਰ ਵੀਡੀਓ ਦੀ ਅਪਡੇਟ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ ਜੀ।